ਸਰਦਾਰ ਸੁਰਿੰਦਰ Singh ਚਾਵਲਾ ਜੀ ਔਰ ਉਹਨਾਂ ਦੇ ਨਾਲ ਸਮਾਜ ਸੇਵੀ ਸਾਡੇ ਨਾਲ ਸਰਦਾਰ Dalbir Singh ਜੀ। ਹਾਂਜੀ, ਤਾਂ ਸਭ ਤੋਂ ਪਹਿਲੇ Dalbir ਜੀ, ਤੁਸੀਂ ਸਾਡੇ ਚੈਨਲ ਤੋਂ ਲਾਈਵ ਹੋ। ਅੱਜ ਜਿਹੜਾ ਹੜ੍ਹ ਆ ਚੁੱਕੇ ਨੇ, ਹਰ ਪਿੰਡਾਂ ਥਾਵਾਂ ਦੇ ਵਿੱਚ ਬਹੁਤ ਸਾਰਾ ਜਾਨੀ ਮਾਲੀ ਨੁਕਸਾਨ ਹੋ ਚੁੱਕਾ ਹੈ, ਇਹਨਾਂ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲੇ ਮੈਂ ਪ੍ਰੈਸ ਦਾ ਧੰਨਵਾਦ ਕਰਦਾ, ਜਿਨ੍ਹਾਂ ਦੇ ਵਿੱਚ ਸਾਡੇ ਬਹੁਤ ਹੀ ਹਰਮਨ ਪਿਆਰੇ ਜਿਹੜੇ ਆ ਚਾਂਦ ਸਟਾਰ ਜੀ ਔਰ ਇਹਨਾਂ ਦੇ ਨਾਲ ਨਵੀਨ ਜੀ ਸਾਡੇ ਨੇ, ਬਹੁਤ ਹੀ ਸਤਿਕਾਰਯੋਗ ਨੇ ਔਰ ਹਰ ਸਮੱਸਿਆ ਜਿਹੜੀ ਪਹਿਲ ਤੇ ਹੱਲ ਕਰਕੇ ਉਹਨਾਂ ਨੂੰ ਜਨਹਿਤ ਕਰਦੇ ਨੇ ਔਰ ਜੋ ਪ੍ਰੈਸ ਰਾਹੀਂ ਹਰ ਇੱਕ ਦੀ ਜਿਹੜੀ ਆਵਾਜ਼ ਬੁਲੰਦ ਕਰਨਾ ਇੱਕ ਇਹਨਾਂ ਦਾ ਬਹੁਤ ਹੀ ਵੱਡਾ ਕਦਮ ਆ। ਜੋ ਅੱਜ ਪੰਜਾਬ ਦੇ ਵਿੱਚ ਦੁਖਦਾਈ ਘਟਨਾ ਵਾਪਰੀ ਆ, ਕੁਦਰਤੀ ਆਫਤ ਆਈ ਆ ਤੇ ਪਾਣੀ ਯਕਦਮ ਬਰਸਾਤਾਂ ਕਾਰਨ ਇਕੱਠਾ ਹੋਇਆ ਸੀ, ਡੈਮਾਂ ਚੋਂ ਛੱਡਣ ਕਰਕੇ ਜਿਹੜਾ ਪਾਣੀ ਦੀ ਮਾਰ ਇੰਨੀ ਹੋ ਗਈ ਆ ਕਿ ਸਾਰਾ ਹੀ ਅਜਨਾਲਾ ਸਾਈਡ, ਰਮਦਾਸ ਸਾਈਡ, ਜਿੰਨੇ ਪਿੰਡ ਸੀ ਉਹ ਪਾਣੀ ਦੀ ਮਾਰ ਹੇਠ ਆ ਗਏ ਸੀ। ਪਰ ਉੱਥੇ ਇੱਕ ਆਪਾਂ ਤੁਹਾਡੇ ਨਾਲ ਗੱਲ ਕਰਨ ਲੱਗੇ ਸ਼ੇਅਰ ਕਿ ਜਿਹੜੇ ਪੰਜਾਬੀ ਨੇ, ਇਹਨਾਂ ਵੱਲੋਂ ਪਰਮਾਤਮਾ ਦੀ ਕਿਰਪਾ, ਰਹਿਮਤ ਆ, ਗੁਰੂਆਂ ਦੀ ਧਰਤੀ ਆ, ਇਹ ਦੂਜੇ ਦਾ ਦੁੱਖ ਵੰਡਾ ਲੈਂਦੇ, ਦੁੱਖ ਜਿਹੜਾ ਦੂਜੇ ਦਾ ਦੇਖ ਨਹੀਂ ਸਕਦੇ। ਬਿਹਾਰ ਚ ਆਏ ਸੀ ਪਿੱਛੇ ਔਰ ਕਈ ਥਾਈਂ ਹੜ੍ਹ ਆਏ ਸੀ, ਤਾਂ ਇਹ ਆਪਣਾ ਲੈ ਕੇ ਜੋ ਵੀ ਇਹਨਾਂ ਕੋਲ ਵੱਧ ਤੋਂ ਵੱਧ ਉਹਨਾਂ ਦੀ ਮਦਦ ਕੀਤੀ, ਤਨੋਂ ਮਨੋਂ ਕੀਤੀ ਔਰ ਉਹਨਾਂ ਨੂੰ ਜੋ ਇਹਨਾਂ ਦਾ ਫਰਜ਼ ਬਣਦਾ ਸੀ ਪੰਜਾਬੀਆਂ ਦਾ, ਰਾਸ਼ਨ ਪਾਣੀ ਪਹੁੰਚਾਇਆ, ਉਹਨਾਂ ਦੀ ਸਹੂਲਤਾਂ ਹਰ ਪੱਖੋਂ ਕੀਤੀਆਂ, ਦਵਾਈਆਂ ਦਿੱਤੀਆਂ, ਮੈਡੀਸਿਨ ਕੀਤੀਆਂ। ਪਰ ਅੱਜ ਜਿਹੜੀ ਪੰਜਾਬੀਆਂ ਤੇ ਮੁਸੀਬਤ ਪੈ ਗਈ ਆ, ਪਰ ਇੱਥੋਂ ਜਿਹੜਾ ਬਾਹਰ ਦੇ ਜੋ ਵੀ ਸਾਡੇ ਭਾਰਤ ਵਰਸ਼ ਦੇ ਜਿੰਨੇ ਵੀ ਆ ਸੂਬੇ, ਉਹਨਾਂ 'ਚ ਕਿਸੇ ਨੇ ਆ ਕੇ ਇਹਨਾਂ ਦਾ ਦੁੱਖ ਨਹੀਂ ਵੰਡਾਇਆ ਪੰਜਾਬੀਆਂ ਦਾ। ਪਤਾ ਨਹੀਂ ਕੀ ਕਾਰਨ ਆ, ਪੰਜਾਬੀਆਂ ਤੋਂ ਕਿਉਂ ਘਿਰਣਾ ਕਰਦੇ ਆ। ਅਗਰ ਕੋਈ ਮੁਸੀਬਤ ਆਉਂਦੀ ਹੈ ਤਾਂ ਪੰਜਾਬੀ ਖੜੇ ਹੁੰਦੇ ਆ। ਪਰ ਇੱਥੇ ਅਸੀਂ ਇੱਕ ਹੋਰ ਗੱਲ ਕਰਦੇ ਹਾਂ, ਜੇ ਬਿਹਾਰ 'ਚ ਹੀ ਚਾਂਦ ਜੀ, ਨਵੀਨ ਸਾਹਿਬ ਜੀ ਅਗਰ ਆਇਆ ਸੀ ਤਾਂ ਉੱਥੇ ਪੀਐਮ ਸਾਹਿਬ ਸਾਡੇ ਜੋ ਮਾਨਯੋਗ ਨਰਿੰਦਰ Singh ਜੀ ਮੋਦੀ ਸਾਹਿਬ, ਉਹਨਾਂ ਨੇ ਪੈਕੇਜ ਕਰਦੇ ਸੀ ਕਿ ਆਹ ਪੈਕੇਜ ਦਿੱਤਾ ਗਿਆ, ਤੁਸੀਂ ਹੜ੍ਹ ਆਏ ਆ ਤਾਂ ਆਹ ਪੈਕੇਜ ਜੇ ਤੁਸੀਂ ਆਪ ਵਿਕਾਸ ਕਰ ਲਓ। ਪਰ ਪੰਜਾਬੀਆਂ ਤੋਂ ਪਤਾ ਨਹੀਂ ਕੀ ਉਹ ਮਤਰੇਈ ਮਾਂ ਵਾਲਾ ਸਲੂਕ ਕੀਤਾ ਇੱਥੇ। ਅੱਜ ਤੱਕ ਉਹਨਾਂ ਨੇ ਇਹ ਵੀ ਨਹੀਂ ਆ ਕੇ ਆਖਿਆ ਜਾਂ ਕਿਸੇ ਮੰਤਰੀ ਦੇ ਥਰੂ ਇਹਨਾਂ ਵਾਸਤੇ ਜੋ ਪੰਜਾਬੀਆਂ ਦੀ ਸਹਾਇਤਾ ਵਾਸਤੇ ਕੋਈ ਪੈਕੇਜ ਨਹੀਂ ਭੇਜਿਆ ਅਜੇ ਤੱਕ। ਤੇ ਸਾਡੇ ਸੀਐਮ ਸਾਹਿਬ, ਉਹਨਾਂ ਵੱਲੋਂ ਨਹੀਂ ਕੋਈ ਇਹੋ ਜਿਹੀ ਅਜੇ ਤੱਕ ਹੁੰਗਾਰਾ ਨਹੀਂ ਭਰਿਆ ਗਿਆ ਵੀ ਅਸੀਂ ਆ ਕੇ ਇਹਨਾਂ ਦੀ ਸੇਵਾ ਕਰੀਏ ਔਰ ਪੰਜਾਬੀਆਂ ਦੀ ਜਾਨ ਮਾਲ ਦੀ ਰਾਖੀ ਕਰੀਏ। ਉਹਨਾਂ ਇੱਕ ਜਹਾਜ਼ ਦੇ ਦਿੱਤਾ ਜੀ, ਚਲੋ ਜੀ ਤੁਸੀਂ ਚਲੋ। ਜਹਾਜ਼ 'ਚ ਜਿਹੜਾ ਪੈਕਿੰਗ ਆ ਰਹੇ ਆ, ਉਹ ਦੇਖਿਆ ਸੀ ਪਿੱਛੇ ਲਾਏ ਹੋਏ ਤਸਵੀਰਾਂ, ਉੱਥੇ ਕੁਝ ਸੁੱਕਾ ਰਸਦ ਪਾਣੀ ਜਿਹਨੂੰ ਕਹਿੰਦੇ ਆ, ਆਟਾ ਸੀ ਵਿੱਚ ਥੋੜ੍ਹਾ ਜਿਹਾ, ਕਿਲੋ ਕੁ ਖੰਡ ਸੀ, ਕੁਝ ਹੋਰ ਇੱਕ ਲੂਣ ਦਾ ਪੈਕਟ ਨਿਕਲਿਆ ਸੀ। ਉਹ ਵੀ ਜਿਹੜੇ ਲੋਕਾਂ ਦੇ ਹੱਥੀਂ ਨਹੀਂ ਫੜਾਇਆ ਗਿਆ, ਉਹ ਵੀ ਸੁੱਟਿਆ ਗਿਆ ਕਿਤੇ, ਡਿੱਗ ਪਿਆ ਗਿੱਲੇ ਦਾ ਕਿ ਸੁੱਕੇ ਦਾ। ਪਰ ਜਿਹੜਾ ਪੰਜਾਬੀਆਂ ਨੇ ਆਪਣਾ ਕਰਤੱਵ ਵਿਖਾਇਆ, ਪਰਮਾਤਮਾ ਨਾਲ ਗੁਰੂਆਂ ਦੀ ਧਰਤੀ ਆ, ਪੀਰਾਂ ਫਕੀਰਾਂ ਦੀ ਆ, ਇਹਨਾਂ ਨੇ ਕੀ ਕੀਤਾ ਕਿ ਉਹ ਇਹ ਔਖੀ ਘੜੀ ਦੇ ਵਿੱਚ ਟਰੈਕਟਰ ਲਾ ਲਓ, ਟਰਾਲੀਆਂ ਲਾ ਲਓ, ਟਰੱਕਾਂ ਤੇ ਜਾ ਕੇ ਉਹਨਾਂ ਤੱਕ ਪਹੁੰਚ ਕੇ।
ਹਾਂਜੀ Dalbir ਜੀ, ਜਿਸ ਤਰ੍ਹਾਂ ਕਿ ਹੜ੍ਹ ਇੰਨਾ ਆ ਚੁੱਕਾ ਪਾਣੀ ਦਾ, ਹਰ ਪਿੰਡਾਂ ਥਾਵਾਂ ਤੋਂ ਗਊਆਂ, ਮੱਝਾਂ, ਬੱਚੇ, ਇੱਥੋਂ ਤੱਕ ਕਿ ਜਿਹੜੇ ਘਰਾਂ ਦੇ ਘਰ ਵੀ ਰੁੜ੍ਹ ਕੇ ਤਬਾਹ ਹੋ ਚੁੱਕੇ ਨੇ। ਉੱਥੋਂ ਦੀ ਅੱਜ ਕੁਝ ਲੋਕ ਜਿਹੜੇ ਕੋਠਿਆਂ ਦੇ ਉੱਤੇ ਚੜ੍ਹ ਕੇ, ਕੁਝ ਲੋਕ ਖਲੋ ਕੇ, ਧੜ ਤੱਕ ਪਾਣੀ ਆ ਚੁੱਕਾ ਆ। ਉਹਨਾਂ ਨੂੰ ਸਮਾਜ ਸੇਵੀ ਜਿਹੜੇ ਆ, ਉਹ ਆਪਣੇ ਦਸਵੰਧ ਲਾ ਲਓ ਜਾਂ ਜਿਸ ਤਰ੍ਹਾਂ ਵੀ ਚੰਦਾ ਲਾ ਲਓ, ਇਕੱਠਾ ਕਰਕੇ ਉੱਥੇ ਸੁੱਕੀ ਰਸਦ ਭੇਜਣ ਡਏ ਆ, ਕੀ ਇਹ ਠੀਕ ਆ?
ਚਾਂਦ ਜੀ, ਸਾਡੇ ਨਾਲ ਬੈਠੇ ਬਹੁਤ ਸਤਿਕਾਰਯੋਗ ਉੱਘੇ ਸਮਾਜ ਸੇਵੀ ਆ, ਸੇਵਾ ਕਰਦੇ ਆ, ਚਾਵਲਾ ਸਾਹਿਬ ਜੀ ਬੈਠੇ ਆ, ਨਵੀਨ ਜੀ ਆ, ਤੁਸੀਂ ਬੈਠੇ ਜੇ, ਹੋਰ ਪ੍ਰੈਸ ਟੀਮ ਆ। ਸਭ ਤੋਂ ਵੱਡਾ ਸਾਨੂੰ ਇਹ ਚੀਜ਼ ਵੀ ਇਸ ਵੇਲੇ ਪਤਾ ਕੀ ਆ, ਜੋ ਉਹ ਚੀਜ਼ ਪਦਾਰਥ, ਉਹ ਚੀਜ਼ਾਂ ਦਾ ਰਾਸ਼ਨ ਦੇਣਾ ਚਾਹੀਦਾ ਜਿਹੜਾ ਪਕਾਉਣਾ ਨਾ ਪਵੇ। ਕਿ ਅਗਰ ਇੰਨੀ ਆਫਤ ਹੋ ਗਈ ਆ ਤੇ ਬਾਲਣ ਨਹੀਂ ਆ ਕਿਸੇ ਦਾ, ਕੋਈ ਡੱਬੀ ਨਹੀਂ ਹੋ ਗਈ, ਕਿਸੇ ਕੁਛ ਨਹੀਂ ਆ, ਉਹ ਜੇ ਅਗਰ ਆਪਾਂ ਨੂੰ ਖਾਣ ਵਾਸਤੇ ਜਿਹੜੀਆਂ ਸਾਨੂੰ ਚਾਹੀਦਾ ਕਿ ਪਿੰਡਾਂ ਥਾਂ ਜਾਂ ਕਿਤੇ ਵੀ ਆ, ਸਾਨੂੰ ਉੱਥੇ ਜਿਹੜਾ ਰਾਸ਼ਨ ਪਕਾਉਣਾ ਚਾਹੀਦਾ, ਜਿਹੜਾ ਘਰ ਵਰਤੀ ਕਹਿ ਦੇਣ, ਅਨਾਉਂਸਮੈਂਟ ਕਰ ਦੇਣ ਵੀ ਇੱਕ ਘਰ ਜਿਹੜਾ 20 ਰੋਟੀਆਂ, 30 ਰੋਟੀਆਂ ਜਾਂ ਫੁਲਕੇ ਪਰ ਨਾਲ ਸਬਜ਼ੀ ਲੈ ਕੇ, ਉਹ ਚੀਜ਼ ਲੈ ਕੇ ਜਾਵੇ ਗੁਰੂ ਘਰ ਤੋਂ ਜਾ ਕੇ ਉਹਨਾਂ ਨੂੰ ਜਿਹੜਾ ਰਸਦ ਪਾਣੀ ਜਿਹੜਾ ਸੁੱਕਾ ਨਹੀਂ ਦੇਣਾ ਚਾਹੀਦਾ, ਉਹਨਾਂ ਨੂੰ ਖਾਣ ਵਾਸਤੇ ਭੋਜਨ ਦਾ ਪ੍ਰਬੰਧ ਕਰਨਾ ਚਾਹੀਦਾ, ਤਾਂ ਕਿ ਜਿਹੜਾ 2-4 ਦਿਨ ਦਾ ਮੁਸੀਬਤ ਕੱਟਣ ਤੋਂ ਬਾਅਦ ਉਹਨਾਂ ਵਾਸਤੇ ਹੈਲਪ ਕਰੀ ਤਾਂ ਸੁੱਕੇ ਰਸਦ ਪਾਣੀ ਦੀ ਕੀਤੀ ਜਾਵੇ।
ਬਹੁਤ ਵਧੀਆ ਜੀ, Dalbir ਜੀ ਨੇ ਚੁੱਲ੍ਹੇ ਦੀ ਵਰਤੋਂ ਨਹੀਂ ਹੋ ਰਹੀ, ਕੋਈ ਗੈਸ ਸਿਲੰਡਰ ਕੁਛ ਨਹੀਂ ਰਿਹਾ, ਤੇ ਉੱਥੇ ਸੁੱਕੀ ਰਸਦ ਜਿਹੜੀ ਪਹੁੰਚਾਣੀ ਜਿਹੜੀ ਆ, ਉਹ ਸਮਝ ਲਓ ਬੇਕਾਰ ਆ। ਉੱਥੇ ਇੱਕ ਬਣੀ ਰਸਦ ਭੇਜੀ ਜਾਵੇ, ਜਿਸ ਤਰ੍ਹਾਂ ਕਿ ਕੋਈ ਵੀ ਐਸੀ ਰਸਦ ਜਿਹੜੀ ਬਣੀ ਹੋਈ ਭੇਜੇ, ਉਹ ਬੰਦਾ ਖਾ ਕੇ ਆਪਣਾ ਗੁਜ਼ਾਰਾ ਕਰ ਸਕੇ। ਹਾਂਜੀ, ਪ੍ਰਸ਼ਾਸਨ ਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਸਭ ਤੋਂ ਤਾਂ ਜੀ ਆਪਾਂ ਬੈਠੇ ਹਾਂ, ਗੱਲ ਇੱਕ ਬਹੁਤ ਵੱਡੀ ਹੈ ਕਰਨ ਵਾਲੀ। ਸਭ ਤੋਂ ਵੱਡਾ ਜਿਹੜਾ ਅੱਜ ਦੇ ਜਿਹੜਾ ਔਖੀ ਵੇਲੇ ਸਿਹਰਾ ਜਿਹੜਾ ਸਾਡੇ ਮਾਂ ਜੋ ਜਿਹੜੇ ਸਤਿਕਾਰਯੋਗ ਸਾਡੀ ਬੇਟੀ ਲਾ ਲਓ, ਸਾਡੀ ਭੈਣ ਲਾ ਲਓ, ਜਿਹੜੇ ਸਾਡੇ ਅੰਮ੍ਰਿਤਸਰ ਦੇ ਡੀਸੀ ਸਾਹਿਬ ਨੇ, ਉਹਨਾਂ ਵੱਲੋਂ ਜਾਂਦਾ, ਕਿਉਂਕਿ ਉਹਨਾਂ ਨੇ ਇੰਨੇ ਪਾਣੀ ਦੇ ਵਿੱਚ ਪੂਰੀ ਆਪਣਾ ਸਟਾਫ ਔਰ ਟੀਮ ਨੂੰ ਲੈ ਕੇ ਜਿੱਥੇ ਲੋਕਾਂ ਦੇ ਨਾਲ ਪਿਆਰ ਵਿਖਾਇਆ ਅਤੇ ਇਨਸਾਨੀਅਤ ਉਹਨਾਂ ਦੇ ਅੰਦਰ ਸੀ ਤੇ ਉਹਨਾਂ ਨੇ ਉਹਨਾਂ ਦਾ ਬਚਾਅ ਕੀਤਾ, ਸਾਧਨਾਂ ਰਾਹੀਂ ਉਹਨਾਂ ਨੂੰ ਕੱਢਿਆ ਵੀ ਗਿਆ ਔਰ ਰਸਦ ਪਾਣੀ ਉਹਨਾਂ ਨੂੰ ਪਹੁੰਚਾਇਆ ਗਿਆ, ਸੁੱਕਾ ਰਸਦ ਵੀ ਔਰ ਛਕਣ ਵਾਸਤੇ ਉਹਨਾਂ ਨੂੰ ਜੋ ਬਣਦਾ ਸੀ ਇਨਸਾਨੀਅਤ ਉਹਨਾਂ ਕੀਤਾ, ਪੂਰਾ ਫਰਜ਼ ਨਿਭਾਇਆ। ਇਹੋ ਜਿਹੜੇ ਆ ਸਾਡੇ ਡੀਸੀ ਸਾਹਿਬ ਜੀ ਜੋ ਅੰਮ੍ਰਿਤਸਰ ਦੇ ਆ, ਅਗਰ ਪਰਮਾਤਮਾ ਇਸ ਤਰ੍ਹਾਂ ਦੇ ਜਿਹੜੇ ਅਫਸਰ ਲਾ ਦੇਵੇ ਨਾ ਸਾਡੇ ਜਿੰਨੇ ਵੀ ਆ ਪੰਜਾਬ ਦੇ, ਤਾਂ ਸਾਡਾ ਜਿਹੜਾ ਸਭ ਤੋਂ ਵੱਡਾ ਖੁਸ਼ਹਾਲ ਸੂਬਾ ਜੀ, ਜਿਹੜਾ ਪਹਿਲੇ ਸੀ ਸੋਨੇ ਦੀ ਚਿੜੀਏ ਦੀ ਤਰ੍ਹਾਂ, ਇਹ ਪੰਜਾਬ ਜਿਹੜਾ ਸਾਡਾ ਸਭ ਤੋਂ ਅੱਗੇ ਅਗਾਊਂ ਜਾਊ, ਜਿਹੜਾ ਸਾਡਾ ਨੁਕਸਾਨ ਉਹਦੀ ਭਰਪਾਈ ਹੋ ਸਕਦੀ, ਜਿਹੜੇ ਇਹੋ ਜਿਹੇ ਅਫਸਰ ਲੱਗ ਜਾਣ ਤਾਂ।
ਪੰਜਾਬ ਇਸੇ ਤਰ੍ਹਾਂ ਜਿਹੜੇ ਹੜ੍ਹਾਂ ਦੇ ਅਕੋਰਡਿੰਗਲੀ ਜੋ ਵੀ ਖਬਰਾਂ ਦੇ ਸਮਾਜ ਸੇਵੀ ਉੱਘੇ ਹੋਏ ਆ, ਹਰ ਤਰ੍ਹਾਂ ਤੁਹਾਨੂੰ ਇਸੇ ਤਰ੍ਹਾਂ ਦੇ ਮਿਲਵਾਉਂਦੇ ਰਵਾਂਗੇ ਸਮਾਜ ਸੇਵੀ ਦੇ ਨਾਲ। ਦੇਖਦੇ ਰਹੋ ਸਟਾਰ ਟੀਵੀ ਨਿਊਜ਼ ਦੇ ਨਾਲ, Daily Public Time News, down to earth, Amritsar. ਹਾਂਜੀ Dalbir ਜੀ, ਅਸੀਂ ਇਹ ਵੀ ਤੁਹਾਡੇ ਕੋਲ ਜਾਣਕਾਰੀ ਲਵਾਂਗੇ ਕਿ ਜਿਹੜਾ ਇਹ ਇੰਨੇ ਘਰਾਂ ਦੇ ਘਰ ਤਬਾਹ ਹੋ ਗਏ ਇਸ ਹੜ੍ਹ ਕਰਕੇ, ਕੀ ਕਾਰਨ ਹੈ ਕਿ ਇਹ ਹੜ੍ਹ ਜਿਹੜੇ ਆ ਇਹ ਕਿਉਂ ਨਹੀਂ ਰੁਕ ਪਾਏ?
ਕਾਰਨ ਹੈ ਕਿ ਅਗਰ ਜੋ ਪਹਿਲੇ ਹੁੰਦੀ ਸਾਡੇ ਸੈਲਾਬ ਆਉਂਦੀ ਸੀ, ਧਰਤੀ ਤੋਂ ਆ ਜਾਣਾ, ਜਦੋਂ ਪਾਣੀ ਉੱਪਰ ਰੱਖਣਾ ਜੇ ਤੇ ਉਹਦਾ ਪਾਣੀ ਕੱਢਣ ਵਾਸਤੇ ਦੀਆਂ ਡਰੇਨਾਂ ਬਣਾਈਆਂ ਗਈਆਂ, ਪ੍ਰੋਜੈਕਟ ਬਣਿਆ ਵੀ ਡਰੇਨਾਂ ਬਣਾਉਂਦਾ ਪਾਣੀ ਜਿਹੜਾ ਸੇਮ ਚੁੱਕ ਜੇ। ਉਹ ਤੋਂ ਨਾਲ ਜਿਹੜਾ ਪਾਣੀ ਆਉਂਦਾ ਸੀ ਉਹਦੇ ਉੱਤੇ ਦਰਿਆ ਕੁਦਰਤ ਨੇ ਬਖਸ਼ਿਸ਼ ਕੀਤੀ। ਪਰ ਅੱਜ ਦਾ ਜਿਹੜਾ ਅਸੀਂ ਕੀ ਕੀਤਾ ਕਿ ਜਿਹੜੇ ਸਰਕਾਰ ਵੱਲੋਂ ਜੋ ਪ੍ਰੋਜੈਕਟ ਔਰ ਪੰਜਾਬ ਸਰਕਾਰ, ਸੈਂਟਰ ਸਰਕਾਰ ਨੇ ਇੱਕ ਸਕੀਮਾਂ ਲਾਗੂ ਆ ਤੇ 3 ਸਾਲੀ ਜੋ ਸਾਡੇ ਨਿਕਾਸੀ ਪਾਣੀ ਆ, ਜਿੱਥੇ ਡਰੇਨਾਂ ਹੋਈਆਂ, ਚਾਹੇ ਸਬਸਿਡੀ ਹੋਈ ਉਹਨੂੰ ਕਹਿੰਦੇ ਆ, ਸੂਏ ਲਾ ਲਓ, ਨਹਿਰਾਂ ਲਾ ਲਓ, ਇਹਨਾਂ ਦੀ ਖੁਲਾਈ ਜਿਹੜੀ ਵਾਜਬ ਆਪਾਂ 3 ਸਾਲੀ ਇਹਨੂੰ ਕੱਢਿਆ ਜਾਵੇ, ਜਿਹ 'ਚ ਸਿਲਟ ਜੰਮ ਜਾਂਦੀ ਸੀ ਤਾਂ ਕਿ ਪਾਣੀ ਦੀ ਰੁਕਾਵਟ ਨਾ ਹੋ ਸਕੇ। ਉਹਦੇ 'ਚ ਘਾਹ ਬੂਟੀ ਜਿਹੜੀ ਕੱਢੀ ਜਾਂਦੀ ਸੀ ਤੇ ਜਿਹੜਾ ਦਰਿਆ ਦੇ ਵਿੱਚ ਜਦ ਹੁੰਦਾ ਸੀ ਪਾਣੀ, ਜਿਹੜੀ ਉਹਦਾ ਰਫ਼ਤਾਰ ਜਿਹੜੀ ਹੈ ਤੇਜ਼ ਨਿਕਲ ਜਾਂਦਾ ਤੇ ਉਹਦੇ ਤੇ ਰੇਤਾ ਨਿਕਲਦੀ ਸੀ। ਪਰ ਸਰਕਾਰ ਜਦੋਂ ਆਈ ਹੈ ਪੰਜਾਬ ਸਰਕਾਰ, ਇਹਨਾਂ ਨੇ ਇਹ ਚੀਜ਼ਾਂ ਵੱਲ ਧਿਆਨ ਨਹੀਂ ਦਿੱਤਾ, ਜਿਸ ਕਾਰਨ ਉਹ ਪਾਣੀ ਜਿਹੜੀ ਰੁਕਾਵਟ ਆਉਣ ਕਰਕੇ ਪਾਣੀ ਉੱਪਰ ਕੇ ਬਾਹਰ ਆ, ਉਹ ਡੈਮ ਜਿਹੜੇ ਆ ਸਰਕਾਰ ਨੂੰ ਛੱਡਿਆ ਗਿਆ ਪੰਜਾਬ ਸੂਬੇ ਦੇ ਨਾਲ। ਪਤਾ ਨਹੀਂ ਮਤਰੇਈ ਮਾੜਾ ਕਿਉਂ ਸਲੂਕ ਕੀਤਾ ਗਿਆ ਕਿ ਉਹ ਗੇਟ ਖੋਲ੍ਹਣੇ ਪਏ। ਜਿਹੜਾ ਰਣਜੀਤ ਸਾਗਰ ਡੈਮ ਆ, ਉਹ ਆ ਡੋਮ ਸਾਗਰ ਡੈਮ, ਉਹਦੇ ਖੋਲ੍ਹੇ ਗਿਆ ਗੇਟ। ਔਰ ਜਿਹੜੇ ਹੋ ਸਕਦਾ ਪਾਣੀ ਜਿੱਦਾਂ ਬਾਰਿਸ਼ ਹੋ ਰਹੀ, ਅੱਜ ਵੀ ਹੋ ਰਹੀ ਆ, ਲਗਾਤਾਰ ਆ, ਬਾਰਿਸ਼ ਦਾ ਮਹੀਨਾ ਰਿਹਾ, ਅਗਰ ਜੇ ਨਾ ਵੀ ਇਹਨਾਂ ਨੇ ਇਹ ਨਾ ਹੋ ਸਕਿਆ ਗੇਟ ਤਾਂ ਹੋ ਸਕਦਾ ਹੋਰ ਵੀ ਨੁਕਸਾਨ ਹੋ ਸਕਦਾ ਪੰਜਾਬ ਦਾ। ਅੱਜ ਪੰਜਾਬ ਦੀ ਸਥਿਤੀ ਦੇਖ ਰਹੇ ਜੇ, ਜਿੱਥੇ ਸਰਕਾਰ ਵੱਲੋਂ ਅੱਜ ਕੋਈ ਇਹੋ ਜਿਹਾ ਕੋਈ ਰੋਲ ਨਹੀਂ ਅਦਾ ਕੀਤਾ ਜਾ ਕੇ ਲੋਕਾਂ ਦੀ ਆਪਾਂ ਹਿਫਾਜ਼ਤ ਕਰ ਸਕੀਏ। ਸਿਰਫ ਕੁਝ ਨਾ ਕੁਝ ਧਾਰੀਵਾਲ ਇੱਕ ਦੋ ਗਿਆ, ਕੁਝ ਉਹਨੇ ਵੀ ਕਹਿਤਾ ਆਰਨ ਨੇ ਬੜੇ ਕਿ ਪੰਜਾਬ ਸਰਕਾਰ ਦੀ ਬਾਂਹ ਫੜੋ। ਕੀ ਪੰਜਾਬ ਸਰਕਾਰ ਇੰਨੀ ਹੋ ਚੁੱਕੀ ਆ, ਗਿਰ ਚੁੱਕੀ ਆ ਕਿ ਲੋਕਾਂ ਦੀ ਜਿਹੜੀ ਆ ਉਹਨਾਂ ਦੀ ਤੁਸੀਂ ਬਾਂਹ ਫੜਨ ਦੀ ਬਜਾਏ ਆਰਐਨਏ ਕਹਿ ਰਹੇ ਜੇ। ਦੂਜੇ ਪਾਸੇ ਜਿਹੜਾ ਇਹ ਚੀਜ਼ ਆ ਕਿ ਪੰਜਾਬੀ ਆਪਣੇ ਬਲਬੂਤੇ ਤੇ ਆਪਣੀ
ਹਾਂਜੀ, ਤਾਂ ਗੱਲ ਕਰਾਂਗੇ ਹੁਣ ਅਸੀਂ ਸਮਾਜ ਸੇਵਕ ਸਾਡੇ ਉੱਘੇ ਹੋਏ ਸੁਰਿੰਦਰ Singh ਚਾਵਲਾ ਜੀ।
ਚਾਵਲਾ ਸਾਹਿਬ, ਤੁਸੀਂ ਸਾਡੇ ਚੈਨਲ ਤੋਂ ਲਾਈਵ ਹੋ।
ਜੀ, ਸਤਿ ਸ਼੍ਰੀ ਅਕਾਲ ਜੀ।
ਤੇ ਅੱਜ ਜਿਹੜਾ ਇੱਕ ਹੜ੍ਹਾਂ ਦੀ ਮਾਰ ਪੈ ਚੁੱਕੀ ਆ ਔਰ ਘਰਾਂ ਦੇ ਘਰ ਤਬਾਹ ਹੋ ਚੁੱਕੇ ਨੇ ਔਰ ਜਿਹੜੀਆਂ ਐਨਜੀਓ ਸੇਵਾਵਾਂ 'ਚ ਲੱਗੀਆਂ, ਉਹਨਾਂ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਮੈਂ ਇਹ ਕਹਿਣਾ ਚਾਹੁੰਦਾ ਕਿ ਪੰਜਾਬ ਤੇ ਇਸ ਟਾਈਮ ਬਹੁਤ ਹੀ ਦੁਖਦਾਈ ਜਿਹੜੀ ਤਰਾਸਦੀ ਆਈ ਆ, ਉਹ ਬਹੁਤ ਇੱਕ ਮਾੜੀ ਗੱਲ ਹੈ। ਬਾਕੀ ਗੱਲ ਇਹ ਰਹਿ ਗਈ ਆ ਕਿ ਇਹ ਕੁਦਰਤ ਦਾ ਕਹਿਰ ਹੈ, ਕੁਦਰਤ ਦੇ ਕਹਿਰ ਅੱਗੇ ਇਨਸਾਨ ਮੱਥਾ ਨਹੀਂ ਲਾ ਸਕਦਾ। ਜੇ ਅਸੀਂ ਕਹਿੰਦੇ ਆ, ਚਲੋ ਕਹਿੰਦੇ ਕੀ ਆ ਕਿ ਪਰਮੇਸ਼ਰ ਦੇ ਹੁਕਮ ਤੋਂ ਬਗੈਰ ਇੱਕ ਪੱਤਾ ਵੀ ਨਹੀਂ ਹਿਲਦਾ। ਤੁਸੀਂ ਮੰਨ ਲਓ ਪਰਮੇਸ਼ਰ ਨੇ ਕੀਤਾ ਜੀ, ਕੋਈ ਗੱਲ ਨਹੀਂ, ਉਹਦੇ ਹੁਕਮ ਨਹੀਂ ਹੋ ਰਿਹਾ। ਜੇ ਉਹਨੇ ਕੀਤਾ, ਉਹਨੇ ਸੰਭਾਲਣਾ।
ਉਹਨੇ ਸੰਭਾਲ।
ਉਹਨੇ ਆਪਣਾ ਸਾਰਾ ਪਰਿਵਾਰ ਵਾਰ ਕੇ, ਚਾਰ ਬੱਚੇ ਵਾਰ ਕੇ ਕੀ ਕਿਹਾ ਉਹਨਾਂ ਨੇ? ਤੇਰਾ ਭਾਣਾ ਮਿੱਠਾ ਅੱਜ ਅਸੀਂ ਉਹਨੂੰ ਦੋਸ਼ ਨਾ ਦਈਏ ਕਿ ਹੇ ਪਰਮੇਸ਼ਰ, ਜੇ ਤੇ ਸਾਡੇ ਤੇ ਕੋਈ ਇਦਾਂ ਦੀ ਆਈ ਹੈ ਤੇ ਸਾਹਮਣਾ ਤੂੰ ਆ।
ਮਿੱਠਾ ਲਾਗੇ।
ਬਾਕੀ ਮੈਂ ਉਹ ਪੰਜਾਬ ਦੇ ਸਮਾਜ ਸੇਵਕਾਂ ਦਾ ਮੈਂ ਬਹੁਤ ਧੰਨਵਾਦ ਕਰਦਾ ਹਾਂ, ਜਿਨ੍ਹਾਂ ਦਾ ਪਰਮੇਸ਼ਰ ਨੇ ਮਨ ਬਣਾ ਕੇ ਸਾਡੇ ਸਰਹੱਦੀ ਜ਼ਿਲ੍ਹਿਆਂ ਦੇ ਚੋਂ ਪਾਣੀ ਦੀ ਮਾਰ ਹੇਠ ਆਏ ਨੇ, ਉਹਨਾਂ ਦੀ ਅੱਜ ਹੱਦ ਨਾਲੋਂ ਵੱਧ ਮਦਦ ਕਰਨ ਦੇ ਤੁਲੇ ਆ। ਮੈਂ ਉਹਨਾਂ ਦਾ ਬਹੁਤ ਹੀ ਧੰਨਵਾਦੀ ਆ। ਪਰਮੇਸ਼ਰ ਉਹਨਾਂ ਨੂੰ ਤੰਦਰੁਸਤੀਆਂ ਬਖਸ਼ੇ, ਉਹਨਾਂ ਦੀਆਂ ਕਮਾਈਆਂ 'ਚ ਵਾਧਾ ਪਾਵੇ ਕਿ ਇਸੇ ਤਰ੍ਹਾਂ ਹੀ। ਬਾਕੀ ਗੱਲ ਮੈਂ ਸਰਕਾਰ ਨੂੰ ਕਹਿ ਦੇਣਾ ਚਾਹੁੰਦਾ ਕਿ ਜਿਹੜੀ ਸਿੱਖ ਕੌਮ ਹੈ, ਇਹ ਇੱਕ ਬਹਾਦਰ ਕੌਮ ਹੈ। ਇਹ ਇਹਨਾਂ ਨੂੰ ਜੰਮਦੇ ਗੁੜ੍ਹਤੀ ਮਿਲੀ ਹੈ, ਦਸਵੇਂ ਪਾਤਸ਼ਾਹ ਦੀ ਫੌਜ ਹੈ ਇਹ। ਇਹ ਗੁਰਬਾਣੀ ਤੁਕ ਨੂੰ ਸਿੱਧ ਕਰਦੇ ਆ ਕਿ ਫਰੀਦਾ ਬੁਰੇ ਦਾ ਭਲਾ ਕਰ। ਇਹ ਸਿੱਖ ਕੌਮ ਉਹ ਕੌਮ ਹੈਗੀ ਆ ਕਿ ਆਪਣੇ ਦੁਸ਼ਮਣ ਨੂੰ ਵੀ ਅਗਲਾ ਭਲਾ ਕਰਦੀ ਆ। ਤੇ ਬਾਕੀ ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ, ਹੇ ਸੱਚੇ ਪਾਤਸ਼ਾਹ, ਕਿਰਪਾ ਕਰ, ਇਹਨਾਂ ਤੇ ਕਿਰਪਾ ਕਰ, ਜਿਨ੍ਹਾਂ ਦੇ ਘਰ ਟੁੱਟ ਗਏ ਆ, ਘਰ ਬਹਿ ਗਏ ਆ, ਜਿਨ੍ਹਾਂ ਦਾ ਨੁਕਸਾਨ ਹੋ ਗਿਆ, ਉਹਨਾਂ ਤੇ ਕਿਰਪਾ ਕਰ ਕਿ ਉਹਨਾਂ ਦੀ ਜਿਹੜੀ ਪਟੜੀ ਜ਼ਿੰਦਗੀ ਤੋਂ ਲੱਥ ਗਈ ਆ, ਉਹਦੇ ਲਈ ਪਟੜੀ ਫਿਰ ਮਕੇ ਲੀਹ ਤੇ ਆ।
ਲੀਹ ਤੇ ਆ।
ਬਾਕੀ ਮੈਂ ਇੱਕ ਅੱਜ ਸਾਡੇ ਇਹ ਸ਼ਹਿਰ ਦੇ ਮਨਜੀਤ Singh ਮੰਨਾ ਜੀ ਹੈਗੇ ਆ, ਉਹਨਾਂ ਦੇ ਬੜੇ ਵਧੀਆ ਮੈਨੂੰ ਕਮੈਂਟ ਚੰਗੇ ਲੱਗਦੇ ਆ। ਉਹਨਾਂ ਦੇ ਮੈਂ ਕਮੈਂਟਸ ਮੈਂ YouTube ਤੇ ਸੁਣਿਆ ਕਿ ਵੇਖੋ, ਜਿਹੜੇ ਸਮਾਜ ਸੇਵਕ ਲੱਗੇ ਆ ਅੱਜ, ਜੀ ਹੈਲਪ ਕਰਨ ਡਏ ਆ, ਆਪਣੇ ਤੋਂ ਵੱਧ ਹੈਲਪ ਕਰਨ ਡਏ ਆ। ਐ ਨਹੀਂ ਕਿ ਪਾਣੀ ਡਾਊਨ ਹੋ ਗਿਆ ਤੇ ਆਪਾਂ ਆਪਣੇ ਘਰੇ ਬਹਿ ਜਾਣਗੇ। ਉਹ ਕਹਿੰਦੇ ਕਿ ਇਹ ਸਾਨੂੰ ਉਦੋਂ ਤੱਕ ਮਦਦ ਕਰਨੀ ਚਾਹੀਦੀ ਆ ਜਦੋਂ ਤੱਕ ਉਹਨਾਂ ਦਾ ਸਭ ਕੁਝ ਸਟੈਂਡ ਨਾ ਹੋ ਜਾਵੇ। ਜਿਹੜਾ ਘਰ ਟੁੱਟ ਗਿਆ, ਉਹਦਾ ਘਰ ਬਣਨਾ ਚਾਹੀਦਾ। ਜਿਹਦੀ ਕੋਈ ਰਾਸ਼ਨ ਦੀ ਦੁਕਾਨ ਪੈਂਦੀ, ਉਹਦੋਂ ਰਾਸ਼ਨ ਪਾ ਕੇ ਉਹਦਾ ਜਿੰਨਾ ਚਿਰ ਤੱਕ ਕੰਮ ਕਾਰ ਨਹੀਂ ਸਟੈਂਡ ਹੋ ਜਾਂਦਾ, ਉਦੋਂ ਤੱਕ ਉਹਦੀ ਮਦਦ ਕਰਨੀ ਚਾਹੀਦੀ ਹੈ। Dalbir ਗਿੱਲ ਸਾਹਿਬ ਦਾ ਵੀ ਮੈਂ ਇੱਕ ਬਿਆਨ ਪੜ੍ਹਿਆ, ਬਹੁਤ ਸੋਹਣਾ। ਉਹਨਾਂ ਨੇ ਕਿਹਾ ਕਿ ਹਾਂ, ਕਿ ਇੱਕ ਜ਼ਿੰਮੇਵਾਰੀਆਂ ਵੰਡ ਲਓ, ਪੰਜ ਪੰਜ ਪਿੰਡ ਵੰਡ ਲਓ ਕਿ ਯਾਰ ਮੈਂ ਗੋਦ ਲੈ ਲਿਆ। ਮੈਨੂੰ ਉਹਨਾਂ ਦੀ ਗੱਲ ਵੀ ਬਹੁਤ ਵਧੀਆ ਲੱਗੀ ਹੈ। ਬਾਕੀ ਸਾਡੇ ਸ਼ਹਿਰ ਦੇ ਮਾਣਯੋਗ ਮੈਡਮ ਡੀਸੀ ਸਾਕਸ਼ੀ ਸਾਹਨੀ ਜੀ, ਇੱਕ ਲੇਡੀ ਹੋ ਕੇ ਬਹੁਤ ਹੀ ਬਹਾਦਰੀ ਨਾਲ ਇਸ ਮੁਸ਼ਕਲ ਦਾ ਸਾਹਮਣਾ ਕਰਦੀ ਪਈ ਆ, ਪਾਣੀ ਦੇ ਵਿੱਚ ਜਾ ਕੇ ਲੋਕਾਂ ਦੀ ਹੈਲਪ ਕਰਦੀ ਪਈ ਆ।
ਜਿਹੜੇ ਬੰਦੇ ਆਪਣੇ ਘਰ ਛੱਡਣ ਨੂੰ ਤਿਆਰ, ਉਹਨੂੰ ਰਿਕਵੈਸਟ ਕਰਦੇ ਸੀ ਕਿ ਬਾਬਾ ਜੀ, ਭੈਣ ਭਰਾਓ, ਆ ਜਾਓ, ਨਿਕਲ ਆਓ ਬਾਹਰ, ਕੋਈ ਗੱਲ ਨਹੀਂ, ਫਿਰ ਬਣ ਜਾਏਗਾ, ਜਾਨ ਬਚ ਗਈ ਤੇ ਚੀਜ਼ਾਂ ਫਿਰ ਆ ਜਾਣਗੀਆਂ, ਕੋਈ ਗੱਲ ਨਹੀਂ। ਸਾਡੇ ਸ਼ਹਿਰ ਦੇ ਐਮਪੀ ਸਾਹਿਬ ਸਰਦਾਰ ਗੁਰਜੀਤ Singh ਔਜਲਾ ਜੀ ਵੀ ਬਹੁਤ ਆਪਣੇ ਤਨ ਮਨ ਧਨ ਨਾਲ ਪੂਰੀ ਟੀਮ ਬਹੁਤ ਇਹਨਾਂ ਦੀ ਲੋਕਾਂ ਦੀ ਹੈਲਪ ਕਰ ਰਹੀ ਹੈ। ਮੈਂ ਪਰਮਾਤਮਾ ਦਾ ਬਹੁਤ ਸ਼ੁਕਰ ਕਰਾਂਗਾ ਕਿ ਸੱਚੇ ਪਾਤਸ਼ਾਹ ਇਹਨਾਂ ਦੀਆਂ ਜਿਹੜੀਆਂ ਏਜੰਸੀਆਂ ਤੁਸੀਂ ਇਹਨਾਂ ਦਾ ਮਨ ਬਣਾ ਕੇ ਤੇ ਹੈਲਪ ਕਰ, ਬੰਦਾ ਬੰਦੇ ਦਾ ਦਾਰੂ ਹੈ ਜੀ।
ਬਿਲਕੁਲ ਜੀ।
ਬੰਦਾ ਬੰਦੇ ਦਾ ਦਾਰੂ ਹੈ ਜੀ, ਹਮੇਸ਼ਾ ਬੰਦਾ ਬੰਦੇ ਦੀ ਮਦਦ ਕਰਦਾ ਆਇਆ ਹੈ ਜੀ। ਬਾਕੀ ਮਾਲਕ ਕਿਰਪਾ ਕਰੇ ਜੀ, ਇਹਨਾਂ ਨੂੰ ਤੰਦਰੁਸਤੀਆਂ ਬਖਸ਼ਣ। ਇਹ ਅੱਜ ਜੇ ਹਿੰਦੁਸਤਾਨ ਦੀ ਧਰਤੀ ਤੇ ਜੇ ਲੋਕ ਸੁੱਖ ਦਾ ਸਾਹ ਲੈ ਰਹੇ ਆ ਨਾ, ਤੇ ਸਿੱਖ ਕੌਮ ਦੀਆਂ ਸ਼ਹੀਦੀਆਂ ਕਰਕੇ ਲੈ ਰਹੇ ਆ। ਤੁਸੀਂ 2% ਕਹਿੰਦੇ ਜੇ ਕਿ ਸਿਰਫ ਸਿੱਖ ਕੌਮ 2% ਹੈ, ਉਹ 1% ਹੀ ਬੜੀ ਭਾਰ ਹੁੰਦੀ ਹੈ। ਸਵਾ ਲੱਖ ਸੇ ਇੱਕ ਲੜਾਊਂ, ਤਭੀ ਗੋਬਿੰਦ Singh ਨਾਮ ਕਹਾਊਂ। ਅਸੀਂ ਸਿੱਖ ਕੌਮ ਉਹ ਬਹਾਦਰ ਉਹ ਕੌਮ ਹੈ, ਦਸਵੇਂ ਪਾਤਸ਼ਾਹ ਦੀ ਕੌਮ ਹੈ ਕਿ ਜਿਹੜੀ ਜਦੋਂ ਕੋਈ ਮੁਸੀਬਤ ਆਵੇ, ਉਹ ਨਹੀਂ ਪਿੱਛੇ ਹਟਦੀ, ਡਟ ਕੇ ਮੁਕਾਬਲਾ ਕਰਦੀ ਹੈ। ਮੈਂ ਅਕਾਲ ਪੁਰਖ ਅੱਗੇ ਇਹੀ ਅਰਦਾਸ ਕਰਦਾ, ਸੱਚੇ ਪਾਤਸ਼ਾਹ ਪੰਜਾਬ ਦੇ ਲੋਕਾਂ ਤੇ ਰਹਿਮ, ਆਪਣੀ ਕਿਰਪਾ, ਸੰਸਾਰ ਤੇ ਕਿਰਪਾ, ਸਰਬੱਤ ਦਾ ਭਲਾ ਮੰਗਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੋ ਜਦੋਂ ਖੇਤ ਪਰਾਲੀ ਸੜਦੀ, ਝੱਟ ਸੀ ਫੋਟੋ ਨੈੱਟ ਤੇ ਚੜ੍ਹਦੀ। ਹੁਣ ਵੀ ਫੋਟੋ ਹੜ੍ਹ ਦੀ ਚੜ੍ਹ ਗਈ, ਤੱਕ ਕਿਉਂ ਮੂੰਹ ਹਾਏ ਭੌਂ ਗਏ ਨੇ। ਸੈਂਟਰ ਦੀ ਸਰਕਾਰ ਨੀ ਤੇਰੇ ਲੀਡਰ ਸੌਂ ਗਏ ਨੇ। ਹਾਏ ਸੈਂਟਰ ਦੀ ਸਰਕਾਰ ਨੀ ਤੇਰੇ ਲੀਡਰ ਸੌਂ ਗਏ ਨੇ।